ਸਭ ਤੋਂ ਪਹਿਲਾਂ ਤਾਂ ਅ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਆਪ ਸਭ ਦਾ ਇੱਥੇ ਪਹੁੰਚਣ ਤੇ ਮੈਂ ਸਵਾਗਤ ਕਰਦਾ ਅੱਜ ਦੀ ਇਸ ਪ੍ਰੈਸ ਕਾਨਫਰੰਸ ਜਿਹੜੀ ਹੈ ਰੱਖੀ ਗਈ ਹੈ ਇਹ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਜੋ ਨਸ਼ਿਆਂ ਦੇ ਵਿਰੁੱਧ ਵਿੱਢੀ ਗਈ ਮੁਹਿੰਮ ਦੇ ਤਹਿਤ ਜਿੰਨੀਆਂ ਵੀ ਰਿਕਵਰੀਜ਼ ਹੋਈਆਂ ਨੇ ਪਿਛਲੇ 1-2 ਦਿਨਾਂ ਦੇ ਵਿੱਚ ਉਹਦੇ ਬਰੀਫਿੰਗ ਸੰਬੰਧੀ ਇਹ ਰੱਖੀ ਗਈ ਹੈ ਅ ਕੱਲ ਅ 20 ਤਰੀਕ ਉਹ نو ਇਹ ਸਾਰੇ ਜਿਹੜੇ ਸਾਡੇ ਆਪਰੇਸ਼ਨ ਚੱਲ ਰਹੇ ਸੀ ਉਹਨਾਂ ਤਿੰਨ ਵੱਖ-ਵੱਖ ਕੇਸਾਂ ਦੇ ਵਿੱਚ 6 ਕਿਲੋ 498 ਗ੍ਰਾਮ ਦੇ ਕਰੀਬਨ ਜਿਹੜੀ ਹੈ ਹੈਰੋਇਨ ਦੀ ਰਿਕਵਰੀ ਹੋਈ ਹੈ। ਇਹਦੇ ਵਿੱਚ ਦੋ ਮੋਬਾਈਲ ਫੋਨ ਵੀ ਜਬਤ ਕੀਤੇ ਗਏ ਨੇ ਤੇ ਨਾਲ ਹੀ ਇੱਕ ਵੱਖਰੇ ਕੇਸ ਦੇ ਵਿੱਚ ਇੱਕ 32 ਬੋਰ ਪਿਸਟਲ ਤੇ ਚਾਰ ਜਿੰਦਾ ਰੌਂਦ ਤੇ ਨਾਲ ਹੀ ਮੈਗਜ਼ੀਨ ਦੀ ਰਿਕਵਰੀ ਹੋਈ ਹੈ। ਇਸ ਦੇ ਵਿੱਚ ਸਭ ਤੋਂ ਜਿਹੜਾ ਪਹਿਲਾ ਕੇਸ ਹੈ ਉਲੋਪੋਗੇ ਥਾਣੇ ਦੇ ਵਿੱਚ ਇੱਕ 2 ਕਿਲੋ ਹੈਰਨ ਦੀ ਜਿਹੜੀ ਰਿਕਵਰੀ ਹੋਈ ਹੈ ਉਹਦੇ ਬਾਬਤ ਹੈ ਇਸ ਦੇ ਵਿੱਚ ਦੋ ਦੋਸ਼ੀ ਜਿਵੇਂ ਮਲਕੀਤ ਸਿੰਘ ਪੁੱਤਰ ਸੁਖਦੇਵ ਸਿੰਘ ਹੈ ਜੋ ਕਿ ਬੱਚੀਵਿੰਡ ਦਾ ਰਹਿਸ਼ੀ ਹੈ ਇਹਦੇ ਨਾਲ ਇਹਦਾ ਜਿਹੜਾ ਸਾਥੀ ਸੀ ਬਲਜਿੰਦਰ ਸਿੰਘ ਉਰਫ ਤੋਤਾ ਪੁੱਤਰ ਸਮੁੰਦ ਸਿੰਘ ਵਾਸੀ ਮੱਖਣਪੁਰਾ ਇਹ ਦੋ ਵਿਅਕਤੀ ਸਨ ਜਿਨ੍ਹਾਂ ਦੇ ਕੋਲੋਂ ਜਿਹੜੀ ਹੈ 2 ਕਿਲੋ ਦੇ ਕਰੀਬਨ ਜਿਹੜੀ ਹੈਰਨ ਦੀ ਰਿਕਵਰੀ ਹੋਈ ਹੈ ਇਸ ਸੰਬੰਧੀ ਜਿਹੜਾ ਮੁਕੱਦਮਾ ਹੈ ਲੋਪੋ ਕੇ ਥਾਣੇ ਚ ਦਰਜ ਕੀਤਾ ਗਿਆ ਹੈ ਇਹਨਾਂ ਦੇ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਨੇ ਉਹ ਹੰਗਾਲੇ ਜਾ ਰਹੇ ਨੇ ਇਸ ਤੋਂ ਇਲਾਵਾ ਇਸੇ ਲੜੀ ਦੇ ਤਹਿਤ ਜਿਹੜੀ ਸਾਡੀ ਐਂਟੀ ਡਰੱਗ ਕੈਂਪੇਨ ਵੀ ਚੱਲ ਰਹੀ ਹੈ ਤੇ ਇਸੇ ਦੇ ਤਹਿਤ ਹੀ ਲੋਪੋ ਕੇ ਥਾਣੇ ਦੇ ਵਿੱਚ ਹੀ ਅਸੀਂ ਦੂਜਾ ਇੱਕ ਮੁਕੱਦਮਾ ਦਰਜ ਕੀਤਾ ਜਿਹਦੇ ਵਿੱਚ ਗੁਰਪ੍ਰੀਤ ਸਿੰਘ ਪੁੱਤਰ ਬਲਵਿੰਦਰ ਸਿੰਘ ਕੱਕੜ ਕਲਾਂ ਦਾ ਰਹਿ ਰਿਹਾ ਸੀ ਇਹਦੇ ਕੋਲੋਂ 3 ਕਿਲੋ ਹੈਰੋਇਨ ਤੇ ਉਹ ਦੋ ਮੋਬਾਈਲ ਫੋਨ ਜਿਹੜੇ ਆ ਉਹ ਬਰਾਮਦ ਹੋਏ ਨੇ ਇਸ ਕੇਸ 'ਚ ਵੀ ਜਿਹੜਾ ਹੈ ਅ ਇੰਟਰੋਗੇਸ਼ਨ ਚੱਲ ਰਹੀ ਹੈ ਤੇ ਫਰਦਰ ਜਿਹੜੇ ਹੈ ਹੋਰ ਜਿਹੜੇ ਖੁਲਾਸੇ ਉਹ ਜ਼ਰੂਰ ਛੇਤੀ ਜਿਹੜੇ ਉਹ ਨਸ਼ਰ ਕੀਤੇ ਜਾਣਗੇ ਇਸ ਤੋਂ ਇਲਾਵਾ ਇੱਕ ਤੀਜੇ ਕੇਸ ਦੇ ਵਿੱਚ ਇੱਕ ਸੀਕ੍ਰੇਟ ਇਨਫੋਰਮੇਸ਼ਨ ਦੇ ਆਧਾਰ ਤੇ ਜਿਹੜਾ ਹੈ ਦੋਸ਼ੀ ਜਗਰੂਪ ਸਿੰਘ ਉਰਫ ਸਾਜਨ ਪੁੱਤਰ ਕਲਵੰਤ ਸਿੰਘ ਵਾਸੀ ਤਨੋਏਕਲਾ ਇਹ ਇਹਨੂੰ ਇਹਨੂੰ ਗ੍ਰਫਤਾਰ ਕੀਤਾ ਗਿਆ ਇਹਦੇ ਕਰੋ ਜਿਹੜੀ ਹੈਗੀ ਹੈ 1 ਕਿਲੋ 498 ਗ੍ਰਾਮ ਦੇ ਕਰੀਬ ਜਿਹੜੀ ਹੈਰੋਇਨ ਹੈ ਬਰਾਮਦ ਕੀਤੀ ਗਈ ਹੈ ਤੇ ਜਿਹੜਾ ਇਹ ਜਿਹੜਾ ਮੁਕਦਮਾ ਹੈ ਘਰਿੰਡੇ ਥਾਣੇ ਇਹ ਦਰਜ ਕੀਤਾ ਗਿਆ ਹੈ ਇਸ ਤੋਂ ਇਲਾਵਾ ਇੱਕ ਚੌਥੇ ਕੇਸ ਦੇ ਵਿੱਚ ਥਾਣੇ ਰਮਦਾਸ ਦੇ ਵਿੱਚ ਇੱਕ 32 ਬੋਰ ਰਿਵਾਲਵਰ ਜਿਹੜਾ ਹੈ ਉਹ ਬਰਾਮਦ ਕੀਤਾ ਗਿਆ ਹੈ ਇਸ ਦੇ ਵਿੱਚ ਦੋ ਵਿਅਕਤੀ ਫ੍ਰੈਂਕੋ ਮਸੀ ਉੱਤਰ ਲਾਲੀ ਮਸੀਤ ਤੇ ਅਰਸ਼ ਮਸੀਤ ਉੱਤਰ ਨਿਸ਼ਾਨ ਮਸੀ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ ਤੇ ਇਸ ਤਰੀਕੇ ਨਾਲ ਜਿਹੜਾ ਹੈ ਅਫਸਰ ਦਿਹਾਤੀ ਪੁਲਿਸ ਵੱਲੋਂ ਜਿਹੜਾ ਇਹ ਐਂਟੀ ਸੋਸ਼ਲ ਤੇ ਗੈਂਗਸਟਰ ਮੁਹਿੰਮ ਜਿਹੜੀ ਜਿਹੜੀ ਚਲਾਈ ਜਾ ਰਹੀ ਹੈ ਐਂਟੀ ਗੈਂਗਸਟਰ ਮੁਹਿੰਮ ਇਹਦੇ ਤਹਿਤ ਜਿਹੜੀ ਹੈ ਤੇ ਇਹ ਸਾਰੀਆਂ ਰਿਕਵਰੀਜ਼ ਤੇ ਅਰੈਸਟ ਹੋਏ ਜਾਣੇ ਜਿੱਥੋਂ ਤੱਕ ਪਹਿਲੇ ਕੇਸ ਦਾ ਸਵਾਲ ਹੈ ਜਿਹਦੇ ਵਿੱਚ ਬਲਜਿੰਦਰ ਸਿੰਘ ਤੇ ਇਹਦੇ ਜਿਹੜੀ ਹੈਗੀ ਹੈ ਪੁਰਸਤੋਤਾ ਜਿਸਨੂੰ ਇਹਦਾ ਨਾਮ ਹੈ ਇਹਦੀ ਗ੍ਰਿਫਤਾਰੀ ਹੋਈ ਹੈ ਇਹਦੇ ਕ੍ਰਿਮੀਨਲ ਬੈਕਗ੍ਰਾਉਂਡ ਜਿਹੜਾ ਹੈ ਉਹਦੇ ਵਿੱਚ ਇਹ ਸਾਹਮਣੇ ਆਈ ਹੈ ਚੀਜ਼ ਕਿ ਇੱਕ ਮੁਕਦਮਾ ਥਾਣਾ ਰੋਪੜ ਉੱਥੇ ਐਨਡੀਪੀਐਸ ਐਕਟ ਦੇ ਅਧੀਨ ਇਹਦੇ ਖਿਲਾਫ ਦਰਜ ਹੈ ਇਸ ਤੋਂ ਇਲਾਵਾ ਜਿਹੜਾ ਕੁਰਪੇਤ ਸਿੰਘ ਹੈ ਜਿਸਦੇ ਕੋਲੋਂ 3 ਕਿਲੋ ਹੈਰਨ ਦੀ ਬਰਾਮਦਗੀ ਹੋਈ ਹੈ ਇਸਦੇ ਖਿਲਾਫ ਇੱਕ ਐਸਟੀਐਫ ਐਸਐਸ ਨਗਰ ਥਾਣੇ ਦੇ ਵਿੱਚ ਜਿਹੜਾ ਹੈ ਐਨਡੀਪੀਐਸ ਐਕਟ ਦੇ ਵਿੱਚ ਇੱਕ ਥਾਣਾ ਮੁਕਦਮਾ ਹੈ ਦਰਜ ਹੈ ਇਸ ਤੋਂ ਇਲਾਵਾ ਜਿਹੜਾ ਦੋਸ਼ੀ ਫ੍ਰੈਂਕੋ ਮਸੀਆ ਜਿਹਦੇ ਕੋਲੋ ਇੱਕ ਬੱਤੀ ਬੋਰ ਦਾ ਜਿਹੜਾ ਵੈਪਨ ਹੈ ਉਹ ਰਿਕਵਰ ਹੋਇਆ ਉਸ ਦੇ ਖਿਲਾਫ ਵੀ ਥਾਣਾ ਮਜੀਠਾ ਰੋਡ ਜਿਹੜਾ ਥਾਣਾ ਹੈ ਉੱਥੇ ਇੱਕ ਪਰਚਾ ਦਰਜ ਹੈ ਸੋ ਇਸ ਤਰੀਕੇ ਨਾਲ ਜਿਹੜੀ ਸਾਡੀ ਐਂਟੀ ਗੈਂਗਸਟਰ ਤੇ ਐਂਟੀ ਡਰੱਗ ਜਿਹੜੀ ਮੁਹਿੰਮ ਜਿਹੜੀ ਹੈ ਉਹ ਚੱਲ ਰਹੀ ਹੈ ਉਹਨਾਂ ਚ ਟੋਟਲ ਕੱਲ ਦੇ ਸਾਡੇ ਆਪਰੇਸ਼ਨਸ ਦੇ ਵੱਖ-ਵੱਖ ਆਪਰੇਸ਼ਨਸ ਦੇ ਦੌਰਾਨ 6 ਕਿਲੋ 498 ਗ੍ਰਾਮ ਹੈਰਨ ਜਿਹੜੀ ਹੈ ਉਹ ਰਿਕਵਰ ਹੋਈ ਹੈ ਇਸ ਦੇ ਨਾਲ ਹੀ ਦੋ ਮੋਬਾਈਲ ਫੋਨ ਹੋ ਗਏ ਇੱਕ ਜਿਹੜਾ 32 ਬੋਰ ਦਾ ਵੈਪਨ ਹੈ ਸਣੇ ਜ਼ਿੰਦਾ ਰੌਣ ਉਹਨਾਂ ਦੀ ਰਿਕਵਰੀ ਹੋਈ ਹੈ ਅੱਛਾ ਕੁੱਲ ਕਿੰਨੇ ਕੇਸ ਨੇ ਤੇ ਕਿੰਨੇ ਦੋਸ਼ੀ ਗ੍ਰਫਤਾਰ ਕੀਤੇ ਕੋਲ ਰੌਣ ਸੀ ਕਰਦਾ ਟੋਟਲ ਜਿਹੜੇ ਹੈ ਹੁਣ ਦੀ ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਅਸੀਂ 4 ਮੁਕਦਮਿਆਂ ਦਾ ਜਿਹੜਾ ਹੈ ਜ਼ਿਕਰ ਕੀਤਾ ਹੈ ਕੇਸਾਂ ਦਾ ਜ਼ਿਕਰ ਕੀਤਾ ਹੈ ਤਿੰਨ ਕੇਸਸ ਦੇ ਵਿੱਚ ਹਿਰੋਂ ਦੀ ਰਿਕਵਰੀ ਹੋਈ ਹੈ ਤੇ ਦੋ ਕੇਸਸ ਦੇ ਵਿੱਚ ਜਿਹੜੇ ਅਕਿਊਜ਼ਡ ਹੈ ਉਹ ਫੜ ਲਏ ਗਏ ਨੇ ਤੇ ਜਿਹੜਾ ਚੌਥਾ ਕੇਸ ਜਿਹੜਾ ਹੈ ਜਿਹਦੇ ਵਿੱਚ ਇੱਕ ਵੈਪਨ ਦੀ ਰਿਕਵਰੀ ਹੋਈ ਹੈ ਉਹਦੇ ਵਿੱਚ ਜਿਹੜੇ ਦੋ ਅਕਿਊਜ਼ਡ ਨੇ ਉਹ ਵੀ ਫੜੇ ਗਏ ਨੇ ਤਾਂ ਕਿਤੇ ਕਰੋ 1 ਕਿਲੋ ਤੇ 48 ਗ੍ਰਾਮ ਹੈਰੋਇਨ ਥੋੜਾ ਅਨਫੋਰਚੂਨੇਟਲੀ ਜਿਹੜਾ ਹੈ ਉਹ ਕਿਤੇ ਨਾ ਉਹਨੂੰ ਇਨਫੋਰਮੇਸ਼ਨ ਜਾਂ ਕੋਈ ਕੋਈ ਉਹਨੂੰ ਇਨਪੁਟ ਸੀ ਕਿ ਉਹ ਪਹਿਲਾਂ ਹੀ ਫਰਾਰ ਹੋ ਗਿਆ ਬਟ ਸਾਡੀਆਂ ਟੀਮਸ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਤੇ ਜਲਦੀ ਉਹਦੀ ਗ੍ਰਿਫਤਾਰੀ ਹੋ ਜਾਏ ਆਪਸੇ ਜਿਹੜੇ ਤਾਰ ਜੁੜੇ ਹੋਏ ਨੇ ਆ ਜਿਹੜੇ ਫੜੇ ਆ ਵੱਖ-ਵੱਖ ਕੇਸਾਂ ਦੇ ਵਿੱਚ ਵੱਖ-ਵੱਖ ਰੋ ਦੇਖੋ ਜੀ ਜਿਹੜਾ ਥਾਣਾ ਲੋਪੋਕੇ ਦੇ ਵਿੱਚ ਦੋ ਵੱਡੀਆਂ ਰਿਕਵਰੀਆਂ ਹੋਈਆਂ ਨੇ ਅਸੀਂ ਇਸ ਸਿੰਗਲ ਤੋਂ ਇਹਦੀ ਤਫਤੀਸ਼ ਕਰ ਰਹੇ ਆ ਤੇ ਜਲਦੀ ਜਿਹੜਾ ਹੈ ਜੇ ਕੋਈ ਕਨੈਕਸ਼ਨ ਜਿਹੜਾ ਸਾਹਮਣੇ ਆਉਂਦਾ ਹੈ ਤਾਂ ਉਹਦੇ ਬਾਰੇ ਜਿਹੜਾ ਹੈ ਬਰੀਫ ਕੀਤਾ ਜਾਏਗਾ ਸਰ ਜਿਹੜਾ ਪਹਿਲਾ ਕੇਸ ਮਲਕੀਤ ਤੇ ਬਲ ਕਿ ਹੈ ਕਿ ਇਹਨਾਂ ਦੀ ਬਾਰਡਰ ਨਾਲ ਲਿੰਕ ਸੀ ਜਾਂ ਉਧਰੋਂ ਇਹਨੂੰ ਲੈ ਕੇ ਆ ਰਹੇ ਸੀਗਾ ਕੀ ਵਾਪਸ ਦੇਖੋ ਜੀ ਇਹ ਸਾਰੀ ਜਿਹੜੀ ਇੰਟਰੋਗੇਸ਼ਨ ਹੈ ਕਿਉਂਕਿ ਇਹ ਕਾਫੀ ਹੈਵੀ ਰਿਕਵਰੀ ਜਿਹੜੀ ਹੈ ਉਹ ਹੋਈ ਹੈ ਇਸ ਦੇ ਵਿੱਚ ਬੜੀ ਬਰੀਕੀ ਦੇ ਨਾਲ ਜਿਹੜੀ ਜਾਂਚ ਚੱਲ ਰਹੀ ਹੈ ਕਿਉਂਕਿ ਬਲਜਿੰਦਰ ਜੀ ਤੁਸੀਂ ਦੇਖੋਗੇ ਪਹਿਲਾਂ ਵੀ ਇੱਕ ਪਰਚਾ ਦਰਜ ਹੈ ਤੇ ਅਸੀਂ ਹੋਰ ਵੀ ਦੀ ਜਿਹੜੀ ਕ੍ਰਿਮੀਨਲ ਜਿਹੜੀ ਇਹਦੀ ਬੈਕਗ੍ਰਾਉਂਡ ਹੈ ਉਹਦੇ ਬਾਰੇ ਚੈੱਕ ਕਰ ਰਹੇ ਹਾਂ ਤੇ ਜਿੱਥੋਂ ਤੱਕ ਤੁਸੀਂ ਕਹਿ ਰਹੇ ਹੋ ਕਿ ਇਹ ਕ੍ਰਾਸ ਬਾਰਡਰ ਸਮਗਲਿੰਗ ਬਿਲਕੁਲ ਜੀ ਇਹ ਗੱਲ ਸਾਹਮਣੇ ਆਈ ਹੈ ਕਿ ਕ੍ਰਾਸ ਬਾਰਡਰ ਜਿਹੜਾ ਹੈ ਸਮਗਲਿੰਗ ਚ ਇਹ ਇਨਵੋਲਵ ਨੇ ਤੇ ਪਹਿਲਾਂ ਵੀ ਇਹਨਾਂ ਨੇ ਮੰਨਿਆ ਸਾਡੀ ਪ੍ਰੀਲੀਮਿਨਰੀ ਜਿਹੜੀ ਇੰਟਰੋਗੇਸ਼ਨ ਚੱਲ ਰਹੀ ਹੈ ਉਹਦੇ ਚ ਮੰਨਿਆ ਕਿ ਇਹਨਾਂ ਦੇ ਜਿਹੜੇ ਹੈ ਸਰਦ ਤੋਂ ਪਾਰ ਜਿਹੜੀ ਤਸਕਰੀ ਚ ਇਹ ਇਨਵੋਲਵ ਨੇ ਤੇ ਅਸੀਂ ਜਿਵੇਂ ਕਿ ਅਮਨਸੋ ਦਿਹਾਤੀ ਪੁਲਿਸ ਵੱਲੋਂ ਤੁਸੀਂ ਦੇਖਿਆ ਹੋਵੇਗਾ ਪਿੱਛੇ ਜੇ ਜਿੰਨੇ ਵੀ ਨਸ਼ਾ ਤਸਕਰ ਨੇ ਉਹਨਾਂ ਦੀ ਪ੍ਰਾਪਰਟੀ ਫ੍ਰੀਜ਼ ਕਰਾਉਣ ਵਿੱਚ ਅਸੀਂ ਕਾਫੀ ਜਿਹੜਾ ਹੈ ਲੀਡ ਲਈ ਹੈ ਤੇ ਹੁਣ ਤੱਕ ਜਿਹੜਾ ਹੈ 56 ਕਰੋੜ ਦੀ ਕਰੀਬਨ ਪ੍ਰਾਪਰਟੀ ਜਿਹੜੀ ਹੈ ਨਸ਼ਾ ਤਸਕਰਾਂ ਦੀ ਅਸੀਂ ਉਹ ਫ੍ਰੀਜ਼ ਕਰਾਈ ਹੈ ਇਸੇ ਲੜੀ ਦੇ ਤਹਿਤ ਜਿਵੇਂ ਕਿ ਇਹ ਹੈਵੀ ਰਿਕਵਰੀਜ਼ ਨੇ ਇਹਨਾਂ 'ਚ ਵੀ ਅਸੀਂ ਇਹ ਜਿਹੜਾ ਪ੍ਰੋਪਰਟਰੀ ਫ੍ਰੀਜ਼ ਦੇ ਜਿਹੜੇ ਹੈਗੇ ਆਰਡਰਸ ਅਸੀਂ ਲੈਣ ਜਾ ਰਹੇ ਹਾਂ ਸਰ ਕਰਦੇ ਕੀ ਹੈ ਸਾਰੇ ਜਿਹੜੇ ਲੋਕ ਨੇ ਕੀ ਕਰਦੇ ਕੀ ਖੇਤੀਬਾੜੀ ਹੈ ਕੀ ਹੈ ਦੇਖੋ ਜੀ ਮੁੱਢਲੇ ਤੌਰ ਤੇ ਤਾਂ ਜੋ ਇਹਨਾਂ ਦੀ ਇਨਫੋਰਮੇਸ਼ਨ ਜੋ ਇਹਨਾਂ ਨੇ ਸਾਨੂੰ ਜਿਹੜੀ ਇੰਟੈਰੋਗੇਸ਼ਨ ਚ ਇਹ ਚੀਜ਼ ਸਾਹਮਣੇ ਆਈ ਹੈ ਕਿ ਇਹ ਖੇਤੀਬਾੜੀ ਦੇ ਨਾਲ ਥੋੜੇ ਥੋੜੇ ਜਿਵੇਂ ਜ਼ਮੀਨ ਹੈ ਉਹਦੇ ਚ ਇਹ ਇਨਵੋਲ ਰਹੇ ਨੇ ਪਰ ਮੋਸਟਲੀ ਜੋ ਗੱਲ ਸਾਹਮਣੇ ਆਈ ਹੈ ਕਿ ਇਹ ਜਿਹੜਾ ਹੈ ਕ੍ਰਾਸ ਬਾਰਡਰ ਜਿਹੜੀ ਇਹ ਸਮਗਲਿੰਗ ਨੇ ਤੇ ਅੱਗੇ ਫਰਦਰ ਜਿਹੜੇ ਇਹ ਅੱਗੇ ਖੇਪਾਂ ਨੂੰ ਪਹੁੰਚਾਉਣ ਦਾ ਜਿਹੜਾ ਇਹ ਕੰਮ ਇਹ ਕਰਦੇ ਰਹੇ ਨੇ ਸਰ ਜਿਹੜਾ ਬਲਵਿੰਦਰ ਸਿੰਘ ਹੈ ਜੀ ਕੱਕੜਕਲਾਂ ਦਾ ਇਹਦੇ ਤੇ ਪਹਿਲਾਂ ਵੀ ਮਾਮਲੇ ਦਰਜ ਨੇ ਜਾਂ ਫਿਰ ਇਹ ਕੋਈ ਕਾਰੋਬਾਰ ਕਰਦਾ ਚਾ ਉਹਦਰ ਕੀ ਹੈ ਕਿਸੇ ਇਹ ਦੇਖੋਗੇ ਬਲਵਿੰਦਰ ਸਿੰਘ ਜਿਹੜਾ ਹੈਗਾ ਇਹਦੇ ਖਿਲਾਫ ਇੱਕ ਰੋਪੜ ਥਾਣੇ ਜਿਹੜਾ ਹੈ ਮਾਮਲਾ ਪਹਿਲਾਂ ਵੀ ਦਰਜ ਹੈ ਤੇ ਅਸੀਂ ਹੋਰ ਵੀ ਕਿਉਂਕਿ ਕਾਫੀ ਹੈਵੀ ਰਿਕਵਰੀ ਹੈ ਬੜੀ ਬਰੀਕੇ ਦੇ ਨਾਲ ਸਾਰੀ ਜਿਹੜਾ ਹੈ ਕੇਸ ਦੀ ਜਾਂਚ ਚੱਲ ਰਹੀ ਹੈ ਇਸ ਦੇ ਜੋ ਵੀ ਕ੍ਰਿਮੀਨਲ ਬੈਕਗਰਾਉਂਡ ਹੈ ਐਂਟੀਸੀਡੈਂਟਸ ਨੇ ਉਹਨਾਂ ਦੀ ਚੈਕਿੰਗ ਚੱਲ ਰਹੀ ਹੈ ਤੇ ਪਹਿਲਾ ਇਹਨੇ ਕਿੰਨੀ ਖੇਪਾਂ ਰੀਟਰੀਵ ਕੀਤੀਆਂ ਨੇ ਕਿੱਥੇ ਪਹੁੰਚਾਈਆਂ ਨੇ ਕੌਣ ਕੌਣ ਹੋਰ ਇਹਨਾਂ ਦਾ ਨੈਟਵਰਕ ਦੇ ਵਿੱਚ ਬੰਦੇ ਇਨਵੋਲਡ ਨੇ ਉਹ ਸਾਰਿਆਂ ਦੀ ਜਾਂਚ ਚੱਲ ਰਹੀ ਹੈ ਕਿੰਨਾ ਕਿ ਰੋਜ਼ ਦਾ ਇੱਕ ਨੈਕਸਸ ਆਦਾ ਰੋਜ਼ ਤੁਸੀਂ ਰਿਕਵਰੀ ਕਰਦੇ ਇਟਸ ਅ ਗੁੱਡ ਥਿੰਗ ਬਟ ਇਹ ਹੈਗਾ ਕਿ ਇਨੈਕਸਸ ਵਿੱਚੋਂ ਕਿੰਨਾ ਵੱਡਾ ਹੈਗਾ ਜਿਸ ਨੂੰ ਕਿ ਪੁਲਿਸ ਸਾਡੇ ਬ੍ਰੇਕਅਪ ਕਰ ਰਹੀ ਹੈ ਬਟ ਫਿਰ ਵੀ ਨੈਕਸਸ ਚੱਲ ਰਿਹਾ ਹੈ ਦੇਖੋ ਜੀ ਇਹਦੇ ਵਿੱਚ ਕਈ ਜਿਹੜੇ ਹੈ ਐਂਗਲਸ ਇਨਵੋਲਡ ਨੇ ਕਿਉਂਕਿ ਅਮਰਸਰ ਦਿਹਾਤੀ ਪੁਲਿਸ ਦੀ ਜੇ ਗੱਲ ਕਰੀਏ ਤੇ ਬਾਰਡਰ ਜਿਹੜਾ ਹੈ 100 ਕਿਲੋਮੀਟਰ ਦੇ ਕਰੀਬਨ ਜਿਹੜਾ ਬਾਰਡਰ ਪੈਂਦਾ ਹੈ ਤੇ ਕਾਫੀ ਜਗ੍ਹਾ ਤੋਂ ਜਿਹੜਾ ਹੈ ਡਰونز ਦੀ ਜਿਹੜੀ ਹੈ ਆਮਦ ਉਹ ਨੋਟਿਸ ਹੁੰਦੀ ਹੈ ਇਸ ਦੇ ਬਾਵਜੂਦ ਵੀ ਜਿਵੇਂ ਕੱਲ ਵੀ ਮੈਂ ਬਰੀਫ ਕੀਤਾ ਸੀ ਕਿ ਸਾਡੀ ਬੀਐਸਐਫ ਦੇ ਨਾਲ ਬੜੀ ਵਧੀਆ ਕੋਆਰਡੀਨੇਸ਼ਨ ਹੈ ਅਸੀਂ ਇਨਫੋਰਮੇਸ਼ਨ ਸ਼ੇਅਰਿੰਗ ਤੇ ਜੇ ਕਿਤੇ ਕੋਈ ਇਸ ਤਰੀਕੇ ਦੀ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ ਅਸੀਂ ਉਸ ਚੀਜ਼ ਨੂੰ ਸ਼ੇਅਰ ਕਰਦੇ ਹਾਂ ਤੇ ਇਮੀਡੀਏਟਲੀ ਐਕਟ ਕਰਦੇ ਹਾਂ ਇਸ ਤੋਂ ਇਲਾਵਾ ਜਿਹੜੀ ਸਾਡੀਆਂ ਪੈਟਰੋਲਿੰਗ ਪਾਰਟੀਆਂ ਨੇ ਉਹ ਵੀ ਬੜੇ ਅੱਛੇ ਤਰੀਕੇ ਨਾਲ ਜੁਆਇੰਟਲੀ ਕੰਮ ਕਰ ਰਹੇ ਹਨ ਫਰਸਟ ਲਾਈਨ ਆਫ ਡਿਫੈਂਸ ਦੇ ਬਤੌਰ ਬੀਐਸਐਫ ਆਪਣੀ ਡਿਊਟੀ ਵਧੀਆ ਨਿਭਾਰੀਏ ਤੇ ਉਹਨਾਂ ਦੇ ਨਾਲ ਹੀ ਕੋਆਰਡੀਨੇਸ਼ਨ ਚ ਅਸੀਂ ਸੈਕੰਡ ਲਾਈਨ ਆਫ ਡਿਫੈਂਸ ਦੇ ਜਿਹੜੇ ਨਾਕੇ ਹੈ ਉਹਨਾਂ ਨੂੰ ਵੀ ਮਜ਼ਬੂਤ ਕੀਤਾ ਹੈ ਤੇ ਤੁਸੀਂ ਇਹ ਦੇਖੋਗੇ ਪਿੱਛੇ ਇਹ ਦੇਖਿਆ ਵੀ ਹੋਏਗਾ ਕਿ ਡਰੋਨਸ ਦੀ ਜਿਹੜੀ ਰਿਕਵਰੀ ਹੈ ਉਹ ਵੀ ਉਹ ਵੀ ਉਹਦਾ ਵੀ ਨੰਬਰ ਹੈ ਉਹ ਵੀ ਕਾਫੀ ਵੱਧ ਰਿਹਾ ਸੋ ਇਹ ਜੁਆਇੰਟ ਪੈਟ੍ਰੋਲਿੰਗਸ ਦਾ ਹੀ ਜਿਹੜਾ ਰਿਜ਼ਲਟ ਹੈ ਤੇ ਉਸ ਤੋਂ ਬਾਅਦ ਜਿਹੜੀ ਇਹ ਰਿਕਵਰੀਜ਼ ਨੇ ਇਹ ਵੀ ਇਨਫੋਰਮੇਸ਼ਨ ਸ਼ੇਅਰਿੰਗ ਤੇ ਫਰਦਰ ਜਿਹੜੇ ਹੈ ਸੋਰਸ ਬਿਲਡ ਅਪ ਉਹਨਾਂ ਦੇ ਨਤੀਜੇ ਵਜੋਂ ਜਿਹੜੀ ਹੈ ਇਹ ਰਿਕਵਰੀਸ ਹੋ ਰਹੀਆਂ ਸਰ ਜਿਆਦੀ ਸਮਗਲਿੰਗ ਜਿਹੜੀ ਆ ਇਹ ਜਿਹੜੀ ਸਰਹਦ ਤਾ ਤੋਂ ਪਾਰ ਜਿਹੜੀ ਜ਼ਮੀਨਾਂ ਉਹਦੇ ਤੋਂ ਹੋ ਰਹੀ ਆ ਜਿਆਦਾ ਡਰੋਨ ਦੇ ਥਰੂ ਹੋਦੀ ਆ ਦੇਖੋ ਜੀ ਇਹ ਮਿਕਸ ਹੈ ਜੀ ਬੇਸਿਕਲੀ ਜਿਹੜੀ ਹੈ ਕਿ ਸਮਗਲਿੰਗ ਉਹ ਡਰੋਨ ਦੇ ਜਿਹੜੇ ਜ਼ਰੀਏ ਆ ਉਹ ਹੋਣੀ ਪਾਈ ਗਈ ਸਰ ਸਰਕਾਰ ਨੇ ਲਿਖਿਆ ਗਿਆ ਐਂਟੀਡਰੋਨ ਸਿਸਟਮ ਵੀ ਉੱਥੇ ਬਾਰਡਰ ਤੇ ਜਿਹੜਾ ਕਿ ਲਾਇਆ ਜਾਏ ਉਹ ਜਿਹੜਾ ਕਿ ਡਰੋਨ ਦੀ ਆਵਾਜ਼ ਹੀ ਰੋਕੀ ਜਾ ਸਕੇ ਜੀ ਬਿਲਕੁਲ ਜੀ ਐਂਟੀ ਡਰੋਨ ਸਿਸਟਮ ਜਿਹੜਾ ਹੈ ਬੀਐਸਐਫ ਇਹਨਾਂ ਵੱਲੋਂ ਵੀ ਡਿਪਲੋਏ ਕਰਨ ਜਾ ਆਰਮੀ ਵੱਲੋਂ ਕੁਝ ਇਕੁਪਮੈਂਟਸ ਦੀ ਟੈਸਟਿੰਗ ਤੋਂ ਬਾਅਦ ਉਹਨਾਂ ਦੀ ਡਿਪਲੋਇਮੈਂਟ ਦੀ ਗੱਲ ਚੱਲ ਰਹੀ ਹੈ ਤੇ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਦੇਖੋਗੇ ਫਰਸਟ ਲਾਈਨ ਆਫ ਡਿਫੈਂਸ ਤੇ ਬਾਰਡਰ ਸਕਿਉਰਿਟੀ ਫੋਰਸ ਵੱਲੋਂ ਵੀ ਇਹ ਇਕੁਪਮੈਂਟ ਕੁਝ ਲਗਾਈ ਵੀ ਗਏ ਨੇ ਜਿਨ੍ਹਾਂ ਦੀ ਟੈਸਟਿੰਗ ਵੀ ਚੱਲ ਰਹੀ ਹੈ ਆਰਮੀ ਵੱਲੋਂ ਵੀ ਇਦਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ ਤੇ ਬਤੌਰ ਸੈਕੰਡ ਲਾਈਨ ਆਫ ਡਿਫੈਂਸ ਜਿਹੜਾ ਹੈ ਪੰਜਾਬ ਪੁਲਿਸ ਆਪਣਾ ਨੈਟਵਰਕ ਜਿਹੜਾ ਹੈ ਸੈਕੰਡ ਲਾਈਨ ਆਫ ਡਿਫੈਂਸ ਦਾ ਤੇ ਸੋਰਸ ਬਿਲਡਿੰਗ ਦਾ ਤੇ ਇਸ ਤਰੀਕੇ ਦੇ ਜਿਹੜੇ ਹੋਰ ਵੀ ਅਨਸਰ ਨੇ ਜਿਹੜੇ ਐਂਟੀ ਸੋਸ਼ਲ ਐਂਟੀ ਨੈਸ਼ਨਲ 엘ਮੈਂਟਸ ਨੇ ਇਹਨਾਂ ਨੂੰ ਕਾਬੂ ਕਰਨ ਵਾਸਤੇ ਜਿਹੜਾ ਪਿੰਡਾਂ ਦੇ ਵਿੱਚ ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਨੇ ਉਹਨਾਂ ਦੇ ਸਹਿਯੋਗ ਦੇ ਨਾਲ ਬੜੇ ਵਧੀਆ ਤਰੀਕੇ ਦੇ ਨਾਲ ਇਹਨਾਂ ਨੂੰ ਕੰਮ ਕਰ ਰਹੀ ਹੈ ਇਹ ਫੂਸਲ ਨੂੰ ਲਗਾਤਾਰ ਮੀਟਿੰਗਾਂ ਹੋਵੇ ਕੀਤੀ ਜਾਂਦੀਆਂ ਬਾਰਡਰ ਇਹਦੇ ਵਿੱਚ ਪਿੰਡਾਂ ਦੇ ਵਿੱਚ ਜਾ ਕੇ ਪਰ ਫਿਰ ਵੀ ਇਹ ਜਿਹੜੀ ਆ ਸਟੀਫਰ ਰਫ ਨਹੀਂ ਪੀ ਰਹੀ ਲੱਗਦਾ ਕੋਈ ਲੋਕ ਜਾਗਪੂਰ ਨਹੀਂ ਹੈਗੇ ਇਸ ਵਿੱਚ ਨਹੀਂ ਬਿਲਕੁਲ ਇਸ ਤਰੀਕੇ ਦੀ ਗੱਲ ਨਹੀਂ ਹੁਣ ਲੋਕਾਂ ਦੇ ਵਿੱਚ ਕਾਫੀ ਅਵੇਅਰਨੈਸ ਹੈ ਜਿਵੇਂ ਜਿਵੇਂ ਪੁਲਿਸ ਜਿਹੜੀ ਹੈ ਵਿਲੇਜ ਡਿਫੈਂਸ ਕਮੇਟੀਆਂ ਦੀ ਮੀਟਿੰਗ ਕਰ ਰਹੀ ਹੈ ਉਹਦੇ ਵਿੱਚ ਕਾਫੀ ਮੁੱਦੇ ਜਿਹੜੇ ਆ ਡਰੋਨ ਦੇ ਨਾਲ ਸਮਗਲਿੰਗ ਦੇ ਉਹ ਸਾਹਮਣੇ ਆਏ ਨੇ ਡਿਸਕਸ ਹੋਏ ਨੇ ਤੇ ਜਿਵੇਂ ਤੁਸੀਂ ਪਿੱਛੇ ਦੇਖਿਆ ਹੋਵੇਗਾ ਅਮਸਰ ਦਿਹਾਤੀ ਪੁਲਿਸ ਵੱਲੋਂ ਚਾਰ ਪਿੰਡਾਂ ਨੂੰ ਪਹਿਲਾਂ ਖੇਡਾਂ ਦੀਆਂ ਕਿੱਟਾਂ ਉਸ ਤੋਂ ਇਲਾਵਾ ਪਿੰਡ ਦਾਉਕੇ ਦੇ ਵਿੱਚ ਇੱਕ ਜਿਮ ਜਿਹੜਾ ਹੈ ਉਹਦੀ ਉਹਦੀ ਸਥਾਪਨਾ ਇਹ ਸਾਰੀ ਜਿਹੜੇ ਇੱਕ ਕਮਿਊਨਿਟੀ ਵੈਲਫੇਅਰ ਤੇ ਇਹ ਜਿਹੜਾ ਇੱਕ ਸਪੋਰਟਸ ਕਲਚਰ ਜਿਹੜਾ ਇਸ ਬਾਰਡਰ ਬੈਲਟ ਦਾ ਰਿਹਾ ਹੈ ਉਹਨੂੰ ਰਿਵਾਈਵ ਕਰਨ ਦੀ ਜਿਹੜੀ ਇਹ ਸਾਡੀ ਐਫਰਟ ਹੈ ਉਹਦੇ ਵਿੱਚ ਵਿਲੇਜ ਡਿਫੈਂਸ ਕਮੇਟੀਆਂ ਪੂਰਾ ਯੋਗਦਾਨ ਪਾ ਰਹੀਆਂ ਸਰ ਪੈਸਾ ਕਿੰਨੇ ਇਨਵਲਵਮੈਂਟ ਲੱਗਿਆ ਸਰ ਇਸਰ ਪੈਸਾ ਲਾਣ ਦੇ ਤਰ੍ਹਾਂ ਦੇਖਿਆ ਜਾਂਦਾ ਕਿ ਪਾਂਡੀ ਹੁੰਦੇ ਨੇ ਆ ਲੋਕ ਇਤਰਾ ਦੇ ਕਰੀਅਰ ਦਾ ਕੰਮ ਕਰਦੇ ਨੇ ਕਿੰਨਾ ਕੁ ਲਾਲਚ ਦਿੱਤਾ ਦੱਸ ਜੀ ਉਹ ਉਹ ਗੱਲ ਬਿਲਕੁਲ ਤੁਹਾਡੀ ਵਾਜਬ ਹੈ ਕਿਉਂਕਿ ਇਹ ਬਾਹਰ ਬੈਠੇ ਜਿੰਨੇ ਵੀ ਗੈਂਗਸਟਰਸ ਨੇ ਜਾਂ ਇਹ ਨਸ਼ੇ ਦੇ ਵਪਾਰੀ ਨੇ ਉਹ ਟੈਕਨੋਲੋਜੀ ਦੇ ਮਾਧਿਅਮ ਦੇ ਨਾਲ ਇੱਥੇ ਬੈਠੇ ਨੌਜਵਾਨ ਜਿੰਨੇ ਨੇ ਜੋ ਅਜੇ ਵੇਲੇ ਨੇ ਜਾਂ ਉਹਨਾਂ ਨੂੰ ਕੋਈ ਅਜੇ ਕੋਈ এমਪਲੋਇਮੈਂਟ ਨਹੀਂ ਹੈ ਉਹਨਾਂ ਨੂੰ ਟਾਰਗੇਟ ਕਰਦੇ ਨੇ ਤੇ ਉਹਨਾਂ ਨੂੰ ਥੋੜੇ ਪੈਸਿਆਂ ਦਾ ਲਾਲਚ ਦੇ ਕੇ ਇਹਦੇ ਵਿੱਚ ਇਨਵੋਲਵ ਕਰਦੇ ਨੇ ਤੇ ਇਸੇ ਚੀਜ਼ ਨੂੰ ਜਿਹੜਾ ਟਾਰਗੇਟ ਕਰਨ ਲਈ ਅਸੀਂ ਕਿ ਉਹ ਜਿਹੜਾ ਯੂਥ ਹੈ ਉਹ ਇਸ ਚੀਜ਼ ਤੋਂ ਬਾਹਰ ਨਿਕਲ ਸਕੇ ਸਾਡੇ ਵੱਲੋਂ ਵਿਲੇਜ ਡਿਫੈਂਸ ਕਮੇਟੀਆਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਸਪੋਰਟਸ ਕਿੱਟਾ ਹੈ ਉਹ ਦਿੱਤੀਆਂ ਜਾ ਰਹੀਆਂ ਨੇ ਜਿੰਮਾ ਦੀ ਸਥਾਪਨਾ ਕੀਤੀ ਜਾ ਰਹੀ ਹੈ ਸੋ ਥੈਟ ਅੱਗੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਡਿਸਟ੍ਰਿਕਟ ਪੱਧਰ ਦੇ ਜਿਹੜੇ ਖੇਡ ਮੁਕਾਲੇ ਉਹ ਵੀ ਜਿਹੜਾ ਹੈ ਅਸੀਂ ਕਰਵਾਉਣ ਜਾ ਰਹੇ ਸਰ ਇਹਨਾਂ ਨੂੰ ਜਿਹੜੀ ਹਸਿਆਤ ਪੜੀ ਗਈ ਇਹਨਾਂ ਨੂੰ ਵਿਦੇਸ਼ੀ ਨੇ ਇੰਡੀਆ ਨੇ ਜਾ ਕੇ ਕਿਥੋਂ ਦਿੱਤੇ ਦੇਖੋ ਜੀ ਜਿਹੜੇ ਪਿੱਛੇ ਜੇ ਸਮਗਲਿੰਗ ਤੋਂ ਜਿੰਨੇ ਵੀ ਹਥਿਆਰ ਆਏ ਨੇ ਉਹ ਇੱਕ ਸਮਾਲ ਵੈਪਨ ਜਿਹੜਾ ਗਲੌਕ 26 ਹੈ ਉਹ ਜਿਹੜੀ ਉਹਦੀ ਨਿਸ਼ਾਨਦੇ ਜਿਹੜੀ ਹੋਈ ਆ ਉਹ ਕ੍ਰੋਸ ਦਾ ਬਾਰਡਰ ਉਥੋਂ ਆਉਣੀ ਪਾਈ ਗਈ ਹੈ ਇਸ ਤੋਂ ਇਲਾਵਾ ਕੁਝ ਕੇਸਾਂ ਦੇ ਵਿੱਚ ਐਮਪੀ ਮੇਡ ਜਿਹੜੇ ਹੈਗੇ ਆ ਪਿਸਟਲਸ ਵਗੈਰਾ ਉਹਨਾਂ ਦੀ ਵੀ ਜਿਹੜੀ ਹੈਗੀ ਹੈ ਰਿਕਵਰੀ ਹੋ ਰਹੀ ਹੈ ਟੀਮ ਵਰਕ ਕਰ ਲਈ ਸਰ ਇਸ ਲਈ ਕਾਫੀ ਜਿਆਦਾ ਮਸਤੈਲ ਲੱਗਦੀ ਜਿਸ ਤਰ੍ਹਾਂ ਇਸ ਤਰ੍ਹਾਂ ਰਿਕਵਰੀ ਹੋ ਰਹੀ ਹੈ ਜੀ ਬਿਲਕੁਲ ਜੀ ਅਮਰਸਰ ਦਿਹਾਤੀ ਪੁਲਿਸ ਆਪਣੇ ਜਿਹੜੇ ਐਂਟੀ ਡਰਗ ਕੈਂਪੇਨ ਤੇ ਨਸ਼ਾ ਦੇ ਖਿਲਾਫ ਤਸਕਰਾਂ ਦੇ ਖਿਲਾਫ ਜਿਹੜੀ ਇਹ ਕਾਰਵਾਈ ਜਿਹੜੀ ਅਸੀਂ ਕਰ ਰਹੇ ਹਾਂ ਇਹਨੂੰ ਹੋਰ ਜਿਹੜਾ ਹੈ ਐਫਰਟਸ ਨੂੰ ਅਸੀਂ ਵਧਾਉਣ ਜਾ ਰਹੇ ਹਾਂ ਤੇ ਤੁਸੀਂ ਜਲਦੀ ਇਹਨਾਂ ਦੇ ਐਫਰਟਸ ਜਿਹੜੇ ਹੈਗੇ ਰਿਜ਼ਲਟਸ ਜਿਹੜੇ ਆ ਉਹ ਦੇਖੋ